अक्षय तृतीया की सबको ਲੱਖ ਲੱਖ ਵਧਾਈਆਂ।
बोल परशुराम भगवान की।
ਮਹਿਲਾ ਕੀਰਤਨ ਮੰਡਲੀ ਤੇ ਸ਼ਿਵ ਮੰਦਿਰ nurpurbedi ਦੀ ਸੇਵਾ ਕਮੇਟੀ ਵੱਲੋਂ ਸਨਾਤਨ ਧਰਮ ਮੰਚ ਦੇ ਸਹਿਯੋਗ ਨਾਲ ਸ਼ਿਵ ਮੰਦਿਰ ਦੇ ਬਾਹਰ ਮੁੱਖ ਬਾਜ਼ਾਰ 'ਚ ਪਰਸ਼ੂਰਾਮ ਜਯੰਤੀ ਤੇ ਅਕਸ਼ੈ ਤਿਥੀ ਦਿਵਸ ਦੇ ਮੌਕੇ ਤੇ ਰਾਹਗੀਰਾਂ ਲਈ ਵਿਸ਼ੇਸ਼ ਤੌਰ ਤੇ ਖੀਰ ਦਾ ਲੰਗਰ ਲਗਾਇਆ। ਇਸ ਮੌਕੇ ਸਭ ਤੋਂ ਪਹਿਲਾਂ ਮਹੰਤ ਸਮਤਗਿਰੀ ਵੱਲੋਂ ਬਾਬਾ ਸਤਨਾਮਗਿਰੀ ਨੇ ਭੋਗ ਲਗਾ ਕੇ ਤੇ ਕੰਜਕ ਨੂੰ ਪ੍ਰਸ਼ਾਦ ਦੇ ਕੇ ਲੰਗਰ ਦੀ ਆਰੰਭਤਾ ਕਰਵਾਈ, ਜਿਸ ਤੋਂ ਬਾਅਦ ਸੇਵਾਦਾਰਾਂ ਵੱਲੋਂ ਭਗਵਾਨ ਪਰਸ਼ੂਰਾਮ, ਜੈ ਸ਼੍ਰੀ ਰਾਮ ਤੇ ਹਰ ਹਰ ਮਹਾਂਦੇਵ ਜੈਕਾਰੇ ਲਗਾਉਂਦੇ ਹੋਏ ਬਾਜ਼ਾਰ 'ਚ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਰੋਕ ਕੇ ਖੀਰ ਦਾ ਲੰਗਰ ਲਗਾਇਆ, ਜੋ ਕਿ ਦੁਪਹਿਰ ਤੱਕ ਚੱਲਦਾ ਰਿਹਾ। ਇਸ ਮੌਕੇ ਗੱਲ ਕਰਦਿਆਂ ਸਨਾਤਨ ਧਰਮ ਮੰਚ ਦੇ ਪ੍ਰਧਾਨ ਵੀਰੂ ਸ਼ਰਮਾ ਤੇ ਡਾਕਟਰ ਓਂਕਾਰੇਸ਼ਵਰ ਸ਼ਰਮਾ ਨੇ ਕਿਹਾ ਕਿ ਅੱਜ ਦਾ ਦਿਨ ਸਨਾਤਨ ਧਰਮ ਲਈ ਖਾਸ ਦਿਨ ਹੈ, ਕਿਉਂਕਿ ਜਿੱਥੇ ਇਸ ਦਿਨ ਭਗਵਾਨ ਪਰਸ਼ੂਰਾਮ ਜੀ ਦਾ ਅਵਤਾਰ ਹੋਇਆ ਸੀ, ਉੱਥੇ ਹੀ ਅੱਜ ਦੇ ਦਿਨ ਹੀ ਤ੍ਰੇਤਾ ਯੁੱਗ ਦੀ ਸ਼ੁਰੂਆਤ ਹੋਣ ਦੇ ਨਾਲ ਮਾਂ ਗੰਗਾ ਨੇ ਧਰਤੀ ਤੇ ਆਗਮਨ ਕੀਤਾ ਸੀ। ਇਸ ਲਈ ਅੱਜ ਅਸੀਂ ਮਿਲ ਕੇ ਇਹ ਦਿਹਾੜਾ ਮਨਾਇਆ ਤੇ ਭਵਿੱਖ 'ਚ ਹਰ ਉਹ ਦਿਨ ਮਨਾਇਆ ਜਾਵੇਗਾ, ਜਿਸ ਨਾਲ ਸਾਡੀ ਹਿੰਦੂ ਸੰਸਕ੍ਰਿਤੀ ਹੋਰ ਵਧੇਗੀ। ਬਿਊਰੋ ਰਿਪੋਰਟ, Mera Punjab News। ਲਗਾਇਆ ਗਿਆ।
ਭਗਵਾਨ ਪਰਸ਼ੂਰਾਮ ਦੇ ਜਨਮ ਉਤਸਵ ਤੇ ਇਹ ਲੰਗਰ ਲਗਾਇਆ ਗਿਆ ਹੈ। ਇਹ ਸਨਾਤਨ ਦੇ ਜਿਹੜੇ ਵੀ ਦਿਹਾੜੇ ਆ, ਅਸੀਂ ਉਹ ਮਨਾਉਂਦੇ ਆ ਸਾਰਿਆਂ ਦੇ ਸਹਿਯੋਗ ਨਾਲ, ਇਲਾਕਾ ਵਾਸੀਆਂ ਦੇ ਨਾਲ, ਸ਼ਹਿਰ ਵਾਲਿਆਂ ਨਾਲ। ਕਹਿੰਦੇ ਜੋ ਵੀ ਦਿਨ ਤਿਉਹਾਰ ਹੈ, ਇਹ ਮਨਾਉਣਾ ਚਾਹੀਦਾ, ਉਸ ਮਕਸਦ ਵਿੱਚ ਇਹ ਲਗਾਇਆ ਗਿਆ। ਪਰਸ਼ੂਰਾਮ ਭਗਵਾਨ ਕੀ ਜੈ।
ਦੱਸ ਦਿਓ ਸਰ।
ਦੇਖੋ ਜੀ, ਅੱਜ ਇਹ ਦੁਨੀਆ ਦਾ ਸਭ ਤੋਂ ਬੜਾ ਦਿਨ ਮੰਨਿਆ ਜਾ ਰਿਹਾ ਹੈ, ਇਨ ਦਾ ਵੇ ਆਫ ਟਾਈਮ ਨਹੀਂ, ਕਿਉਂ ਇਨ ਦਾ ਵੇ ਆਫ ਦਾਨ, ਕਿ ਅੱਜ ਦਾ ਅਕਸ਼ੇ ਤ੍ਰਿਤੀਆ ਹੈ। ਅੱਜ ਦਾ ਦਿੱਤਾ ਹੋਇਆ ਦਾਨ ਅਕਸ਼ੇ ਦੇ ਸਮਾਨ, ਮਤਲਬ ਤੁਹਾਡਾ ਉਸਦਾ ਕਦੀ ਵੀ ਨਾਸ਼ ਨਹੀਂ ਹੋਊਗਾ। ਇਸ ਦਿਨ ਸਾਡੇ ਸਨਾਤਨ ਦੇ ਵਿੱਚ ਸੱਤ ਅੱਠ ਘਟਨਾਵਾਂ ਹੋਈਆਂ ਹੈ। ਸਭ ਤੋਂ ਪਹਿਲੀ ਘਟਨਾ, ਇਸ ਦਿਨ ਤ੍ਰੇਤਾ ਯੁੱਗ ਦਾ ਆਗਮਨ ਹੋਇਆ ਹੈ। ਭਗਵਾਨ ਪਰਸ਼ੂਰਾਮ ਦਾ ਜਮਦਗਨੀ ਔਰ ਮਾਤਾ ਰੇਣੂਕਾ ਦੇ ਥਰੂ ਜਨਮ ਹੋਇਆ ਹੈ। ਤੀਜੀ ਘਟਨਾ ਵਾ, ਇਸ ਦਿਨ ਦ੍ਰੌਪਦੀ ਨੂੰ ਅਕਸ਼ੇ ਪਾਤਰ ਮਿਲਿਆ ਸੀ, ਜਿਸ ਦੇ ਥਰੂ ਨੇ ਅ, ਸਾਰੇ ਰਿਸ਼ੀਆਂ ਨੂੰ ਇੱਕ ਭਗਵਾਨ ਕ੍ਰਿਸ਼ਨ ਨੇ ਇੱਕ ਦਾਣੇ ਨਾਲ ਹੀ ਸਾਰੀ ਤ੍ਰਿਪਤੀ ਨੂੰ ਰਜਾ ਦਿੱਤਾ ਸੀ। ਅੱਜ ਦੇ ਦਿਨ ਭਗਵਾਨ ਬਾਂਕੇ ਬਿਹਾਰੀ ਦੇ ਚਰਨ ਚਰਨ ਦਰਸ਼ਨ ਹੁੰਦਾ ਹੈ। ਅੱਜ ਦੇ ਦਿਨ ਹੀ ਧਰਤੀ ਦੇ ਉੱਪਰ ਮਾਤਾ ਗੰਗਾ ਜੀ ਨੇ ਧਰਤੀ ਦੇ ਉੱਪਰ ਅਵਤਾਰ ਲਿਆ ਸੀ। ਇੱਦਾਂ ਹੀ ਬਹੁਤ ਘਟਨਾਵਾਂ ਸਾਡੇ ਸਨਾਤਨ ਨਾਲ ਜੁੜੀਆਂ ਹੈ। ਅੱਜ ਅਕਸ਼ੇ ਤ੍ਰਿਤੀਆ ਹੈ, ਅੱਜ ਦਾਨ ਕਰਨ ਦਾ ਦਿਨ ਹੈ। ਜੋ ਅਕਸ਼ੇ ਤ੍ਰਿਤੀ ਨੂੰ ਦਾਨ ਕਰੂੰਗਾ, ਉਸ ਦਾ ਦਾਨ ਦਾ ਕਦੀ ਵੀ ਕਸ਼ੈ ਨਹੀਂ ਹੋਊਗਾ। ਇਸ ਲਈ ਭਗਵਾਨ ਪਰਸ਼ੂਰਾਮ ਦਾ ਜਨਮ ਦਿਨ ਵੀ ਅਸੀਂ ਅੱਜ ਬੜੇ ਹੀ ਧੂਮਧਾਮ ਦੇ ਨਾਲ ਮਨਾ ਰਹੇ ਨੇ। ਬੋਲ ਸ਼੍ਰੀ ਬਾਂਕੇ ਬਿਹਾਰੀ ਲਾਲ ਕੀ।